ਵਿੱਚੋਂ ਸਮਾਂ ਕੱਢ ਕੇ ਇਹਨਾਂ ਨੇ ਸਾਨੂੰ ਨਵਾਜਿਆ। ਹੁਣ ਅਸੀਂ ਅਹ, ਉਹ ਬੋਲਣਾ ਨਹੀਂ। ਕਰਨਾ ਹੈ। ਮੈਂ ਬੇਨਤੀ ਕਰੂੰਗਾ ਪ੍ਰਧਾਨ ਪ੍ਰਧਾਨ ਜੀ ਨੂੰ ਤੇ ਗੁਰਜੰਟ ਸਿੰਘ ਜੀ ਨੂੰ, ਹਰੇਕ ਗਲੀ ਚਲੇ ਜਾਓ ਤੁਸੀਂ, ਉੱਥੇ ਕੋਈ ਨਾ ਕੋਈ ਕੰਮ ਚੱਲ ਰਿਹਾ ਹੈ। ਇਹ ਧੂਰੀ
ਜ਼ਿਲ੍ਹਾ ਪ੍ਰੀਸ਼ਦ। ਹਾਂਜੀ ਸਰ। ਇਹ ਕਾਣਾ ਸਾਹਿਬ ਇੱਧਰ ਆਇਓ।
ਹਰਜਿੰਦਰ ਸਿੰਘ ਕਾਂਗ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ
ਸਾਡੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ ਤੇ ਸਾਡੇ ਓ ਐਸ ਡੀ ਸਰਦਾਰ ਸੁਖਬੀਰ ਸਿੰਘ ਪਾਰਟੀ ਸੁਖਬੀਰ ਸਿੰਘ ਜੀ, ਸਾਡੇ ਫੂਡ ਕਮਿਸ਼ਨ ਦੇ ਮੈਂਬਰ ਬਾਈ ਜਸਵੀਰ ਸਿੰਘ ਜੱਸੀ ਸੇਖੋਂ ਜੀ, ਸਾਡੇ ਚੇਅਰਮੈਨ ਸਾਡੇ ਚੇਅਰਮੈਨ ਸਾਹਿਬ ਢਿੱਲੋਂ ਦਲਵੀਰ ਸਿੰਘ ਢਿੱਲੋਂ ਸਾਹਿਬ, ਸਾਡੇ ਸਾਰੀ ਪਾਰਟੀ ਦੇ ਮੁੱਖ ਆਗੂ ਸਾਡੇ ਚੇਅਰਮੈਨ ਰਾਜਵੰਤ ਸਿੰਘ ਜੀ ਘੁੱਲੀ ਸਾਹਿਬ, ਸਾਡੇ ਸਾਰੇ ਇੱਥੇ ਪਹੁੰਚ ਚੁੱਕੇ ਹੈ। ਮੈਂ ਉਹਨਾਂ ਦਾ
ਮੈਂ ਕਹੂੰਗਾ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਇਕੱਲੇ ਧੂਰੀ ਸ਼ਹਿਰ ਅੰਦਰ ਨਹੀਂ, ਪੂਰੇ ਪੰਜਾਬ ਦੇ ਅੰਦਰ ਵਿਕਾਸ ਕਾਰਜਾਂ ਦੀ ਜਿਹੜੀ ਝੜੀ ਹੈ ਉਹ ਲਿਆਂਦੀ ਹੋਈ ਹੈ। ਤੇ ਜਿੱਥੇ ਅੱਜ ਅੱਸੀ ਲੱਖ ਰੁਪਏ ਦਾ ਇੱਥੇ ਅ, ਜਿਹੜਾ ਇੰਟਰਲੌਕ ਟਾਇਲ ਤੇ ਸੀਵਰੇਜ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ। ਇਸ ਤੋਂ ਪਹਿਲਾਂ ਆਈਟੀਆਈ ਹੈ ਜਿਹੜੀ, ਉੱਥੇ ਤਕਰੀਬਨ ਸਵਾ ਬਾਰਾਂ ਕਰੋੜ ਦੀ ਲਾਗਤ ਦੇ ਨਾਲ ਅ, ਜਿਹੜਾ ਨਵੀਂ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਜਿਹਦੇ 'ਚ ਸੱਤ ਨਵੇਂ ਕੋਰਸ ਜਿਨ੍ਹਾਂ ਦੀ ਸ਼ੁਰੂਆਤ ਹੋਣੀ ਹੈ। ਸੋ ਕੇਵਲ ਇਹੀ ਨਹੀਂ, ਮੈਂ ਕਿਉਂਕਿ ਉੱਥੇ ਵੀ ਜਦੋਂ ਭਾਸ਼ਣ ਦੇ ਰਿਹਾ ਸੀ ਮੈਂ ਜ਼ਿਕਰ ਕੀਤਾ ਕਿ ਸਾਡੇ ਜੇ ਮੈਂ ਬਰਨਾਲੇ ਜ਼ਿਲ੍ਹੇ ਦੀ ਗੱਲ ਕਰਾਂ, ਇੱਥੇ ਤਾਂ ਮੈਨੂੰ ਲੱਗਦਾ ਬ- ਉਸ ਤੋਂ ਵੀ ਵੱਧ ਹੋਣਾ। ਮੇਰੀ ਸੁਰਤ ਸੰਭਲੀ ਨੂੰ ਜਿੰਨਾ ਟਾਈਮ ਹੋ ਗਿਆ ਤੇ ਉਸ ਤੋਂ ਪਹਿਲਾਂ ਵੀ ਮੈਂ ਬੜੇ ਪੁਰਾਣੇ ਰਾਜਨੀਤਿਕ ਲੋਕਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਕਦੇ ਮੈਨੂੰ ਲੱਗਦਾ ਵੀ ਇਕੱਠੇ ਸੜਕਾਂ ਦੇ ਲਈ, ਖਾਸ ਤੌਰ ਤੇ ਪੇਂਡੂ ਸੜਕਾਂ ਦੇ ਲਈ, ਕਦੇ ਕਿਸੇ ਜ਼ਿਲ੍ਹੇ ਲਈ ਵੀਹ ਪੱਚੀ ਕਰੋੜ ਰੁਪਏ ਤੋਂ ਵੱਧ ਨਹੀਂ ਆਇਆ ਹੋਣਾ। ਪਰ ਇਹ ਪਹਿਲੀ ਵਾਰ ਹੈ ਕਿ ਬਰਨਾਲੇ ਜ਼ਿਲ੍ਹੇ ਲਈ ਦੋ ਸੌ ਬਿਆਲੀ ਕਰੋੜ ਰੁਪਈਆ ਕੇਵਲ ਸਰਕਾਰ ਨੇ ਪੇਂਡੂ ਸੜਕਾਂ ਦੇ ਲਈ ਦਿੱਤਾ। ਮੈਂ ਮਲੇਰਕੋਟਲੇ ਤੋਂ ਆ, ਉੱਥੋਂ ਦੋ ਸੌ ਅਠਾਈ ਕਰੋੜ ਰੁਪਈਆ ਦਿੱਤਾ। ਤੇ ਸੰਗਰੂਰ ਮੈਨੂੰ ਲੱਗਦਾ ਕਿਉਂਕਿ ਵੱਡਾ ਜ਼ਿਲ੍ਹਾ ਹੈ, ਘੱਟੋ ਘੱਟ ਮੈਂ ਅੰਕੜੇ ਤਾਂ ਨਹੀਂ ਮੇਰੇ ਕੋਲ ਹੈਗੇ, ਮੈਨੂੰ ਲੱਗਦਾ ਵੀ ਚਾਰ ਸੌ ਕਰੋੜ ਰੁਪਈਆ ਘੱਟੋ ਘੱਟ ਇਸ ਇਲਾਕੇ ਦੀਆਂ ਪੇਂਡੂ ਸੜਕਾਂ ਲਈ ਆਇਆ ਹੋਣਾ। ਉਹ ਸੜਕਾਂ ਮਤਲਬ ਕਿ ਜਿਹੜੀਆਂ ਖੇਤਾਂ ਵਾਲੀਆਂ ਸੜਕਾਂ, ਉਹ ਸੜਕਾਂ ਵੀ ਸਰਕਾਰ ਪੱਕੀਆਂ ਕਰ ਰਹੀ ਹੈ। ਇਹ ਪਹਿਲੀ ਵਾਰ ਕਿਸੇ ਸਰਕਾਰ 'ਚ ਹੋ ਰਿਹਾ ਕਿ ਹਜ਼ਾਰਾਂ ਕਰੋੜ ਰੁਪਈਆ ਪਿੰਡਾਂ ਦੀਆਂ ਸੜਕਾਂ ਤੇ ਲੱਗ ਰਿਹਾ, ਉਹ ਵੀ ਉਦੋਂ ਜਦੋਂ ਕੇਂਦਰ ਆਰ ਡੀ ਐਫ ਦੇ ਪਚਾਸੀ ਸੌ ਕਰੋੜ ਰੁਪਈਆ ਦੱਬੀ ਬੈਠਾ, ਦੇ ਨਹੀਂ ਰਿਹਾ। ਤੇ ਇਹ ਸਰਕਾਰ ਕਿਉਂਕਿ ਕਮਾਈ ਸਰਕਾਰ ਦੀ ਵਧੀਆ, ਆਮਦਨ ਵਧੀਆ, ਉਹਨਾਂ ਪੈਸਿਆਂ ਦੇ ਵਿੱਚੋਂ ਸੜਕਾਂ ਵੀ ਬਣਾ ਰਹੀ ਹੈ, ਉਹ ਵੀ ਉਦੋਂ ਜਦੋਂ ਕੇਂਦਰ ਆਰ ਡੀ ਐਫ ਦੇ ਪੈਸੇ ਵੀ ਨਹੀਂ ਦੇ ਰਿਹਾ, ਉਹ ਵੀ ਉਦੋਂ ਤੇ ਜਦੋਂ ਸਤਾਰਾਂ ਟੋਲ ਪਲਾਜ਼ੇ ਵੀ ਪੰਜਾਬ 'ਚੋਂ ਬੰਦ ਕੀਤੇ। ਤੇ ਫਿਰ ਵੀ ਜੇ ਸੜਕਾਂ ਬਣ ਰਹੀਆਂ, ਪੰਜਾਬ ਦੀ ਤਰੱਕੀ ਹੋ ਰਹੀ ਹੈ। ਇਹਦੇ ਲਈ ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਬਹੁਤ ਵਧਾਈ ਦਿੰਦਾ। ਪੂਰੀਆਂ ਤਿਆਰੀਆਂ ਨੇ ਜੀ। ਅਸੀਂ ਤਾਂ ਦੇਖੋ ਨਹੀਂ, ਆਮ ਤੌਰ ਤੇ ਰਾਜਨੀਤਿਕ ਲੋਕ, ਖਾਸ ਤੌਰ ਤੇ ਜਿਹੜਾ ਮੁੱਖ ਮੰਤਰੀ ਬਣ ਜਾਂਦਾ, ਉਹ ਸਾਢੇ ਚਾਰ ਸਾਲ ਤਾਂ ਅੰਦਰ ਹੀ ਸੁੱਤਾ ਰਹਿੰਦਾ ਵੀ ਕੋਈ ਨਹੀਂ, ਵੋਟਾਂ ਦੇ ਨੇੜੇ ਜਾ ਕੇ ਦੇਖਾਂਗੇ ਆਈ ਮੰਤਰੀ। ਤੇ ਤੁਸੀਂ ਪਿਛਲੇ ਪੌਣੇ ਚਾਰ ਸਾਲ ਤੋਂ ਦੱਸੋ ਵੀ ਇੱਕ ਵੀ ਦਿਨ ਤੁਹਾਨੂੰ ਐਂ ਲੱਗਿਆ ਵੀ ਅੱਜ ਸਰਕਾਰ ਐਕਟਿਵ ਨਹੀਂ? ਮੈਨੂੰ ਲੱਗਦਾ ਵੀ ਮੁੱਖ ਮੰਤਰੀ ਸਾਹਿਬ ਦਾ ਕੋਈ ਹਫਤਾ ਨਹੀਂ ਹੋਣਾ ਵੀ ਜਿੱਦਣ ਉਹਨਾਂ ਨੇ ਸਾਰੇ ਪੰਜਾਬ ਦਾ ਗੇੜਾ ਨਾ ਦਿੱਤਾ ਹੋਵੇ। ਰੋਜ਼ ਮੈਨੂੰ ਲੱਗਦਾ ਵੀ ਕਿਤੇ ਨਾ ਕਿਸੇ ਰੂਟ ਤੇ ਹੁੰਦੇ ਆ, ਰੋਜ਼ ਪੰਜਾਬ 'ਚ ਕਿਤੇ ਉਦਘਾਟਨ, ਕਿਤੇ ਰੈਲੀ, ਰੋਜ਼ ਕਿਤੇ ਕੰਮਾਂ ਦਾ ਜਾਇਜ਼ਾ ਲੈ ਲੈਣ ਲਈ ਮੁੱਖ ਮੰਤਰੀ ਸਾਹਿਬ ਵੀ, ਸਾਰੇ ਮੰਤਰੀ ਵੀ, ਅਸੀਂ ਲਗਾਤਾਰ ਐਕਟਿਵ ਆ। ਪਿਛਲੇ ਪੰਜ ਸਾਲ 'ਚ ਜੋ ਕੰਮ ਕੀਤੇ ਆ, ਉਹਨਾਂ ਕੰਮਾਂ ਦੇ ਆਧਾਰ ਤੇ ਅਸੀਂ ਲੋਕਾਂ ਦੇ ਕੋਲੇ ਜਾਣਾ। ਤੇ ਮੈਂ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਤੁਹਾਡੇ ਰਾਹੀਂ ਵੀ ਮੈਂ ਇਹ ਬੇਨਤੀ ਵੀ ਕਰਨੀ ਚਾਹਣਾ ਕਿ ਪੰਜਾਬ ਦੇ ਲੋਕ ਸਾਰਾ ਐਨਾਲਿਸਿਸ ਕਰਕੇ ਕਿ ਪੰਜਾਬ ਦੇ ਨਹਿਰੀ ਪਾਣੀ ਲਈ ਅਸੀਂ ਵੱਧ ਕੰਮ ਕੀਤਾ ਜਾਂ ਕਿਸੇ ਹੋਰ ਨੇ ਕੀਤਾ, ਪੰਜਾਬ ਦੇ ਲੋਕਾਂ ਨੂੰ ਮੋਟਰਾਂ ਵਾਲੀ ਬਿਜਲੀ ਦੇਣ ਲਈ ਵੀ ਅਸੀਂ ਵੱਧ ਕੰਮ ਕੀਤਾ ਜਾਂ ਕਿਸੇ ਹੋਰ ਨੇ ਕੀਤਾ, ਪੰਜਾਬ 'ਚ ਘਰਾਂ ਵਾਲੀ ਬਿਜਲੀ ਮੁਫਤ ਕਰਨ ਲਈ ਅਸੀਂ ਕੰਮ ਕੀਤਾ ਜਾਂ ਕਿਸੇ ਹੋਰ ਨੇ, ਪੰਜਾਬ 'ਚ ਟੋਲ ਪਲਾਜ਼ੇ ਬੰਦ ਕਰਨੇ, ਸੜਕ ਸੁਰੱਖਿਆ ਫੋਰਸ ਵਾਲੀਆਂ ਗੱਡੀਆਂ, ਪੇਂਡੂ ਸੜਕਾਂ, ਸੀਵਰੇਜ ਦੇ ਕੰਮ, ਸਰਕਾਰੀ ਨੌਕਰੀਆਂ, ਇਹ ਤਮਾਮ ਇਦਾਂ ਦੇ ਮੁੱਦੇ ਆ ਜਿਨ੍ਹਾਂ ਤੇ ਭਾਵੇਂ ਕੋਈ ਅਕਾਲੀ ਹੈ, ਭਾਵੇਂ ਕਾਂਗਰਸੀ ਹੈ, ਉਹ ਵਿਦ ਫੈਕਟਸ ਐਂਡ ਫਿਗਰਸ ਆ ਜੇ ਕਿਤੇ ਵੀ ਨਹੀਂ ਟਿਕਦੇ ਜਿੰਨੇ ਕੰਮ ਇਸ ਸਰਕਾਰ ਨੇ ਕੀਤੇ ਆ। ਆ ਹੁਣ ਸਕਦਾ ਤੁਹਾਡੀ ਵੀਡੀਓ ਸੁਣ ਕੇ ਵੀ ਜੋ ਤੁਸੀਂ ਇਹਨੂੰ ਸੋਸ਼ਲ ਮੀਡੀਆ ਤੇ ਪਾਉਣੇ ਆ, ਕਈਆਂ ਨੇ ਕਹਿਣਾ ਨਹੀਂ ਜੀ ਐਵੇਂ ਮਾਰੀ ਜਾਂਦੇ ਆ, ਪਰ ਮੈਂ ਕਹਿਣਾ ਕੋਈ ਫੈਕਟ ਐਂਡ ਫਿਗਰ, ਅਸੀਂ ਇਕਾਹਠ ਹਜ਼ਾਰ ਨੌਕਰੀ ਦਿੱਤੀ ਹੈ, ਔਨ ਰਿਕਾਰਡ ਹੈ। ਕਿਸੇ ਸਰਕਾਰ 'ਚ ਪਿਛਲੀਆਂ ਪੰਜ ਸਰਕਾਰਾਂ 'ਚ ਕੋਈ ਸਰਕਾਰ ਕਹਿੰਦੀ ਪੰਦਰਾਂ ਹਜ਼ਾਰ ਨੌਕਰੀ ਵੀ ਦਿੱਤੀ ਹੋਵੇ ਪੰਜਾਂ ਸਾਲਾਂ ਦੇ ਵਿੱਚ।
ਸਾਡੀ ਸਰਕਾਰ ਦੇ ਵਿੱਚ ਜਿੰਨੀ ਰਫ਼ਤਾਰ ਦੇ ਨਾਲ ਸਰਕਾਰੀ ਖਜ਼ਾਨੇ ਦੀ ਆਮਦਨ ਵਧੀ ਹੈ, ਬਿਨਾਂ ਨਵਾਂ ਲੋਕਾਂ ਦੇ ਬੋਝ ਪਾਏ, ਇੰਨੀ ਕਿਸੇ ਸਰਕਾਰ 'ਚ ਵਧੀ ਹੋਵੇ? ਅਸੀਂ ਚਾਲੀ ਪਰਸੈਂਟ ਨਹਿਰੀ ਪਾਣੀ ਦੀ ਵਰਤੋਂ ਪੰਜਾਬ ਦੇ ਵਿੱਚ ਵਧਾਈ ਹੈ, ਨਾ ਪੰਜਾਬ ਦਾ ਪਾਣੀ 'ਚ ਹਿੱਸਾ ਵਧਿਆ। ਜੇ ਸਾਡੇ ਵੇਲੇ ਪਾਣੀ ਹਜ਼ਾਰਾਂ ਪਿੰਡਾਂ 'ਚ ਪਹਿਲੀ ਵਾਰੀ ਆਇਆ, ਚਾਲੀ ਪਰਸੈਂਟ ਨਹਿਰੀ ਪਾਣੀ ਦੀ ਵਰਤੋਂ ਵਧੀ ਹੈ, ਉਹ ਦੂਜਿਆਂ ਵੇਲੇ ਕਿਉਂ ਨਹੀਂ ਵਧੀ? ਜੇ ਅਸੀਂ ਆਹੀ ਖੰਭਿਆਂ ਦੇ ਰਾਹੀਂ, ਆਹੀ ਤਾਰਾਂ ਦੇ ਰਾਹੀਂ ਅਸੀਂ ਦਿਨੇ ਬਿਜਲੀ ਦਿੱਤੀ, ਦੂਜਿਆਂ ਨੇ ਕਿਉਂ ਨਹੀਂ ਦਿੱਤੀ? ਸੋ ਇਹ ਸਾਰੇ ਮੁੱਦੇ ਜਿਨ੍ਹਾਂ ਤੇ ਆਮ ਆਦਮੀ ਪਾਰਟੀ ਨੇ ਕੰਮ ਕੀਤਾ, ਅੱਜ ਤੱਕ ਕਿਸੇ ਸਰਕਾਰ ਨੇ ਡੱਕਾ ਨਹੀਂ ਤੋੜਿਆ। ਹਾਂ, ਮੂੰਹ ਲਾ ਕੇ ਕਹਿ ਦੇਣਾ ਵੀ ਨਾ ਜੀ ਕੁਝ ਨਹੀਂ ਹੋਇਆ, ਪਰ ਕਿਸੇ ਮੁੱਦੇ ਤੇ ਅੱਜ ਜੇ ਤੁਸੀਂ ਐਨਾਲਿਸਿਸ ਕਰਕੇ ਦੇਖੋਗੇ, ਕੰਪੈਰੀਜ਼ਨ ਕਰਕੇ ਦੇਖੋਗੇ, ਤਾਂ ਕੋਈ ਪਾਰਟੀ ਕੋਈ ਕਿਤੇ ਨਹੀਂ ਟਿਕੀ।
ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਸ਼੍ਰੋਮਣੀ ਕਮੇਟੀ ਦੇ
ਮੈਂ ਕਿਹਾ ਜੀ, ਇਹ ਤਾਂ ਹਮੇਸ਼ਾ ਹੀ ਇਲੈਕਸ਼ਨ ਮੋਡ ਤਾਂ ਨਗਰ ਕੌਂਸਲ ਦੀ ਆਉਣ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਆਈਆਂ ਸੀ, ਵਿਧਾਨ ਸਭਾ ਦੀਆਂ ਆਉਣੀਆਂ ਨੇ। ਸਾਡੀ ਪੂਰੀ ਤਿਆਰੀ ਹੈ। ਅਸੀਂ ਇਹ ਤਾਂ ਹੈ ਨਹੀਂ ਵੀ ਦੂਜਿਆਂ ਵਾਂਗੂ ਵੋਟਾਂ ਹੀ ਦੇਖ ਕੇ ਨੌਕਰੀਆਂ ਕੱਢਣੀਆਂ, ਜਿਵੇਂ ਪਹਿਲਾਂ ਵਾਲੇ ਕੱਢਦੇ ਸੀ, ਵੋਟਾਂ ਹੀ ਦੇਖ ਕੇ ਕੰਮ ਸ਼ੁਰੂ ਕਰਨੇ ਆ। ਅਸੀਂ ਤਾਂ ਪਹਿਲੇ ਦਿਨ ਤੋਂ ਕੰਮ ਸ਼ੁਰੂ ਕੀਤੇ ਹੋਏ ਆ, ਤਾਂ ਪਹਿਲੇ ਦਿਨ ਤੋਂ ਹੀ ਕੋਈ ਇਲੈਕਸ਼ਨ ਆ ਜੇ ਤਾਂ ਅਸੀਂ ਨਾ ਇਲੈਕਸ਼ਨ ਦੇਖ ਕੇ ਕੰਮ ਸ਼ੁਰੂ ਕਰਦੇ ਨਾ ਰੋਕਦੇ ਆ। ਪਹਿਲੇ ਦਿਨ ਤੋਂ ਹੀ ਉਸੇ ਤਰ੍ਹਾਂ ਜਿਹੜੀ ਸਪੀਡ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਚੱਲ ਰਹੀ ਹੈ।
ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਜਾਂਚ ਸੰਬੰਧੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹੁਣ ਤਾਂ ਅਕਾਲ ਤਖਤ ਸਾਹਿਬ ਨੇ ਵੀ ਕਹਿਤਾ ਵੀ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਇਹਦੇ ਵਿੱਚ ਸਹਿਯੋਗ ਹੈ ਜਿਹੜਾ ਉਹ ਕਰਨਾ ਚਾਹੀਦਾ। ਸੋ ਇੰਨਾ ਇਹ ਕਹਿ ਲਓ ਵੀ ਸਿੱਖਾਂ ਦੀ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਹੈਗਾ। ਸਾਰਾ ਸੰਸਾਰ 'ਚ ਜਿੱਥੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਲੋਕ ਬੈਠੇ ਆ, ਸਿੱਖ ਬੈਠੇ ਆ, ਉਹਨਾਂ ਸਾਰਿਆਂ ਦੀ ਸ਼ਰਧਾ, ਉਹ ਸਾਰੇ ਚਾਹੁੰਦੇ ਆ ਕਿ ਸਰੂਪਾਂ ਦਾ ਜਿਹੜਾ ਪਤਾ ਉਹ ਲੱਗਣਾ ਚਾਹੀਦਾ। ਸੋ ਹੁਣ ਜੇ ਅਕਾਲ ਤਖਤ ਦੇ ਹੁਕਮ ਤੋਂ ਬਾਅਦ ਵੀ ਉਹ ਕਹਿ ਰਿਹਾ ਵੀ ਅਸੀਂ ਸਹਿਯੋਗ ਨਹੀਂ ਕਰਨਾ, ਤਾਂ ਇਹਦਾ ਜਵਾਬ ਫਿਰ ਉਹੀ ਦੇ ਸਕਦੇ।
ਠੀਕ।